ਉੱਘੇ ਸਮਾਜ ਸੇਵੀ ਤੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁਬੜਾ ਲੰਬੇ ਸਮੇਂ ਤੋਂ ਵੱਖ-ਵੱਖ ਘਪਲਿਆਂ ਤੇ ਜ਼ੱਦੋ ਜ਼ਾਹਿਰ ਕਰ ਰਹੇ ਨੇ, ਜਿਸ ਕਾਰਨ ਉਹਨਾਂ ਨੂੰ ਸਮੇਂ-ਸਮੇਂ ਤੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਅੱਜ ਵਿਜੀਲੈਂਸ ਵਿਭਾਗ ਵੱਲੋਂ ਬੁਲਾਏ ਜਾਣ ਤੇ ਉਹਨਾਂ ਨੇ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਏ ਘੁਟਾਲਿਆਂ ਦੇ ਮਾਮਲੇ ਵਿੱਚ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਐਨ.ਕੇ. ਸ਼ਰਮਾ, ਜੋ ਕਿ ਉਸ ਸਮੇਂ ਡੇਰਾਬੱਸੀ ਹਲਕੇ ਦੇ ਵਿਧਾਇਕ ਅਤੇ ਜ਼ਿਲ੍ਹਾ ਮੋਹਾਲੀ ਦੇ ਪਲਾਨਿੰਗ ਬੋਰਡ ਦੇ ਚੇਅਰਮੈਨ ਦੇ ਕਾਰਜਕਾਲ ਦੌਰਾਨ ਕੀਤੇ ਗਏ ਘੁਟਾਲਿਆਂ ਦੇ ਸਬੂਤ ਵਿਜੀਲੈਂਸ ਅੱਗੇ ਪੇਸ਼ ਕੀਤੇ, ਜਲਦ ਕਾਰਵਾਈ ਹੋਣ ਦੀ ਆਸ ਪ੍ਰਗਟਾਈ ਹੈ।
ਮੈਂ ਮਾਸਟਰ ਬਨਵਾਰੀ ਲਾਲ ਅੱਜ ਰਿਜ਼ਰਵੇਸ਼ਨ ਚੋਰ ਮੋਰਚੇ ਤੋਂ ਵਿਜੀਲੈਂਸ ਦਫ਼ਤਰ ਦੇ ਵਿੱਚ ਗਏ ਹਾਂ ਔਰ ਦਫ਼ਤਰ ਦੇ ਵਿੱਚ ਉਹ ਕੁਝ ਦੱਸਿਆ ਜਿਹੜਾ ਕਿ ਇੱਥੇ ਰਿਜ਼ਰਵੇਸ਼ਨ ਚੋਰ ਮੋਰਚੇ ਤੇ ਲੋਕਾਂ ਨੇ ਆਣ ਕੇ ਦਰਖਾਸਤਾਂ ਦਿੱਤੀਆਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਹੈ, ਸਾਡੀ ਕੋਈ ਨਹੀਂ ਸੁਣਦਾ। ਪਰ ਅੱਜ ਉਹਨਾਂ ਲੋਕਾਂ ਦੇ ਜਿਹੜੇ ਬੇਘਰੇ ਨੇ, ਉਹਨਾਂ ਦੇ ਪੈਸੇ ਖਾਧੇ ਗਏ ਆ ਔਰ ਲੋੜਵੰਦਾਂ ਦੀ ਲੋੜ ਪੂਰੀ ਨਾ ਕਰਕੇ ਉਹਨਾਂ ਲੋਕਾਂ ਦੇ ਪੈਸੇ ਤੇ ਖਾਤਿਆਂ 'ਚ ਪੈਸੇ ਗਏ ਨੇ, ਜਿਹੜੇ ਉਸ ਪਿੰਡ ਵਿੱਚ ਰਹਿੰਦੇ ਹੀ ਨਹੀਂ। ਅੱਜ ਵਿਜੀਲੈਂਸ ਦੇ ਜਿਹੜੇ ਪੜਤਾਲੀਆ ਅਫਸਰ ਸਨ, ਉਹਨਾਂ ਨੇ ਦੱਸਿਆ ਕਿ ਅਸੀਂ ਅੱਗੇ ਵੀ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੇ ਹਾਂ ਔਰ ਉਹਨਾਂ ਨੇ ਚਿੱਠੀ ਵੀ ਵਿਖਾਲੀ ਆ, ਪਰ ਇਹਨਾਂ ਅਫਸਰਾਂ ਨੂੰ ਆਪਾਂ ਤਲਬ ਕੀਤਾ, ਤੁਹਾਡਾ ਜਿਹੜਾ ਮਾਮਲਾ ਛੇਤੀ ਤੋਂ ਛੇਤੀ ਹੱਲ ਹੋ ਜਾਏਗਾ। ਸਾਨੂੰ ਹੁਣ ਉਮੀਦ ਬੱਝ ਗਈ ਆ ਕਿ ਜਿਹੜੇ ਚੋਰ ਨੇ ਛੇਤੀ ਤੋਂ ਛੇਤੀ ਫੜੇ ਜਾਣਗੇ ਔਰ ਲੱਖਾਂ ਨਹੀਂ ਅਰਬਾਂ ਰੁਪਈਆਂ ਦਾ ਜਿਹੜਾ ਘੁਟਾਲਾ ਏ, ਇਹ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏਗਾ। ਔਰ ਜਿਹੜੀ ਸਰਕਾਰ ਕਹਿੰਦੀ ਹੈ ਕਿ ਮੁਲਾਜ਼ਮਾਂ ਨੂੰ ਦੇਣ ਵਾਸਤੇ ਕੱਖ ਨਹੀਂ, ਉਹ ਅਰਬਾਂ ਰੁਪਈਆ ਇਕੱਠੇ ਕਰਕੇ ਉਹਨਾਂ ਨੂੰ ਖੁਸ਼ ਕਰ ਸਕਦੀ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪ੍ਰੈਸ ਵਾਲੇ ਵੀਰਾਂ ਦਾ, ਜਿਹੜੇ ਪ੍ਰੈਸ 'ਚ ਸਾਰੇ ਸਾਡੇ ਵੀਰਾਂ ਨੇ ਸਾਡੀ ਗੱਲ ਜਿਹੜੀ ਕਰਨੀ ਹੈ, ਘਰ ਘਰ ਤੱਕ ਪਹੁੰਚਾਉਣੀ ਹੈ, ਲੋਕਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣੀ ਹੈ, ਤਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ ਇੱਕ ਬਹੁਤ ਵੱਡਾ ਜਿਹੜਾ ਮੈਟਰ ਸੀ ਸਾਡਾ, ਜਿਹੜਾ ਲਗਭਗ ਪਿਛਲੇ 10-12 ਸਾਲ ਤੋਂ ਪੈਂਡਿੰਗ ਪਿਆ ਸੀ, ਅਸੀਂ ਅੱਜ ਉਹ ਕਹਾਵਤ ਸੱਚੀ ਹੋਈ ਹੈ ਵੀ ਜਿਵੇਂ 12 ਸਾਲ ਬਾਅਦ ਇੱਕ ਰੂੜੀ ਦੀ ਸੁਣੀ ਜਾਂਦੀ ਹੈ, ਪੰਜਾਬੀ ਦੀ ਕਹਾਵਤ ਹੈ, ਉਸੇ ਤਰ੍ਹਾਂ ਸੇਮ ਅੱਜ ਇੱਕ ਇਨਕੁਆਰੀ ਐਨ.ਕੇ. ਸ਼ਰਮਾ, ਜਦੋਂ ਅਕਾਲੀਆਂ ਦੀ ਸਰਕਾਰ ਸੀ ਉਸ ਵੇਲੇ ਦੇ ਵਿਧਾਇਕ ਸੀ ਤੇ ਜਿਹੜਾ ਪਲਾਨਿੰਗ ਬੋਰਡ ਦੇ ਚੇਅਰਮੈਨ ਸੀ, ਉਸ ਸਮੇਂ ਦੇ ਜਿਹੜੇ ਹੈਗੇ ਘੁਟਾਲੇ ਘਪਲੇ ਹੋਏ ਵੇ ਸੀ, ਅਫਸਰਾਂ ਰਾਹੀਂ ਦਬਾਅ ਪ੍ਰੈਸ਼ਰ ਪਾ ਕੇ ਘੁਟਾਲੇ ਕੀਤੇ ਵੇ ਸੀ, ਉਹਦੀ ਜਿਹੜੀ ਕੰਪਲੇਂਟ ਦਰਖਾਸਤ ਸੀ ਉਹ ਲਗਭਗ ਸਨ 2018 ਤੋਂ 19 ਤੋਂ ਲਗਾਤਾਰ ਦਰਖਾਸਤਾਂ ਜਿਹੜੀਆਂ ਚੱਲ ਰਹੀਆਂ ਸੀ, ਜਿਹੜੀਆਂ ਹੁਣ ਵੀ ਅਸੀਂ ਦਰਖਾਸਤਾਂ ਦੇ ਕੇ ਹਟੇ ਸੀ, ਉਹ ਅੱਜ ਸਾਰੀਆਂ ਦਰਖਾਸਤਾਂ ਜਿਹੜੀਆਂ ਮਾਨਯੋਗ ਵਿਜੀਲੈਂਸ ਡਾਇਰੈਕਟਰ ਨੇ ਤੇ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਨੇ ਉਹ ਫਾਈਲਾਂ ਦੀ ਮਿੱਟੀ ਝਾੜ ਕੇ ਅੱਜ ਟੇਬਲਾਂ ਤੇ ਰੱਖ ਲਈਆਂ। ਤੇ ਸਾਡਾ ਜਿਹੜਾ ਹੈਗਾ ਅੱਜ ਬਿਆਨ ਹੋਏ ਸੀ, ਬਿਆਨਾਂ 'ਚ ਬਹੁਤ ਸਾਰੀ ਜਿਹੜੀ ਸਾਡੀ ਪੁੱਛਗਿੱਛ ਹੋਈ ਆ, ਸਾਡੇ ਬਿਆਨਾਂ 'ਚ ਸਾਡੇ ਜਿਹੜੇ ਡਾਕੂਮੈਂਟ ਦੇਣੇ ਸੀ, ਕਾਫੀ ਜਿਹੜਾ ਅੱਜ ਅਸੀਂ ਡਾਕੂਮੈਂਟ ਦੇ ਕੇ ਆਏ ਨੇ, ਸਾਰੇ ਪੁਆਇੰਟ ਵਾਈਜ਼ ਪੁਆਇੰਟ ਚੰਗੀ ਤਰ੍ਹਾਂ ਸੁਣਾਈ ਕਰੀ ਹੈ। ਜੋ ਵਿਜੀਲੈਂਸ ਦੇ ਸੰਬੰਧਿਤ ਅਧਿਕਾਰੀ ਸੀ, ਪੜਤਾਲੀ ਅਫਸਰ ਸੀ, ਉਹਨਾਂ ਨੇ ਬਹੁਤ ਵਧੀਆ ਜਿਹੜੇ ਤਰ੍ਹਾਂ ਢੰਗ ਨਾਲ ਸੁਣਿਆ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਹੁਣ ਜਿਹੜਾ ਹੈਗਾ ਬਹੁਤਾ ਕੋਈ ਸਮਾਂ ਨਹੀਂ ਲੱਗੂਗਾ। ਜਿੰਨੇ ਵੀ ਘਪਲੇਬਾਜ਼ ਅਫਸਰ ਨੇ, ਸੰਬੰਧਿਤ ਅਫਸਰ ਨੇ, ਸੰਬੰਧਿਤ ਮਹਿਕਮੇ ਨੇ, ਉਹਨਾਂ ਨੂੰ ਲੈਟਰ ਚਿੱਠੀਆਂ ਪਹਿਲਾਂ ਲਿਖ ਕੇ ਭੇਜ ਚੁੱਕੇ ਨੇ ਜੋ ਸਾਨੂੰ ਰਿਕਾਰਡ ਚਾਹੀਦਾ, ਪਰ ਉਹਨਾਂ ਦਾ ਕੋਲੇ ਕੋਈ ਹਲੇ ਕੋਈ ਜਵਾਬ ਨਹੀਂ ਦੇਣ ਨੂੰ ਹੈ। ਤੇ ਅੱਜ ਜਾ ਕੇ ਅਸੀਂ 2-3 ਘੰਟੇ ਸਾਡਾ ਚੱਲਦਾ ਰਿਹਾ। ਅਸੀਂ ਸਾਰੇ ਬਿਆਨ ਦੇ ਕੇ ਮਾਸਟਰ ਪ੍ਰਿੰਸੀਪਲ ਸਾਡੇ ਬਨਵਾਰੀ ਲਾਲ ਜੀ ਵੀ ਨਾਲ ਗਏ ਨੇ, ਸਾਡੇ ਮੋਰਚੇ ਦੇ ਆਗੂ ਕਈ ਹੋਰ ਵੀ ਨਾਲ ਸੀ, ਸਾਰੇ ਅਸੀਂ ਜਾ ਕੇ ਅੱਜ ਬਿਆਨ ਦੇ ਕੇ ਲਿਖਤੀ ਕੰਪਲੇਂਟ ਜਿਹੜੀ ਹੈਗੀ ਉਹ ਸਾਡੀ ਅਸੀਂ ਦੇਖ ਲਈ ਤੇ ਸਾਨੂੰ ਬਹੁਤ ਛੇਤੀ ਉਮੀਦ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ, ਡਾਇਰੈਕਟਰ ਵਿਜੀਲੈਂਸ ਕਿ ਸਾਨੂੰ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣਗੇ। ਜਿਵੇਂ ਘੁਟਾਲੇ ਸੀ, BPL ਦਾ ਘੁਟਾਲਾ ਸੀ, ਜੀਰਕਪੁਰ ਕਮੇਟੀ ਦਾ ਘੁਟਾਲਾ ਸੀ ਤੇ ਜਿਹੜੇ ਪਿੰਡਾਂ 'ਚ ਕੰਮ ਵਿਕਾਸ ਦੇ ਨਾਂ ਤੇ ਬਹੁਤ ਬੜੀਆਂ ਠੱਗੀਆਂ ਮਾਰੀਆਂ ਹੋਈਆਂ ਸੀ, ਉਹ ਸਾਰੇ ਜਿਹੜੇ ਘੁਟਾਲੇ ਪੁਆਇੰਟ ਵਾਈਜ਼ ਪੁਆਇੰਟ ਅਸੀਂ ਸਾਰਾ ਜਿਹੜਾ ਰਿਕਾਰਡ ਦੇ ਆਏ ਤੇ ਸਾਨੂੰ ਉਮੀਦ ਹੈ ਹੁਣ ਸਾਡੀ ਜਿਹੜੀ ਸੁਣਾਈ ਹੋ ਕੇ ਪੀੜਤ ਲੋਕਾਂ ਨੂੰ, ਜਿਹੜੇ ਲੋਕਾਂ ਦਾ ਪੈਸਾ ਖਾਇਆ ਹੋਇਆ ਸੀ, ਸਰਕਾਰੀ ਪੈਸਾ, ਜਿਵੇਂ ਕੇਂਦਰ ਸਰਕਾਰ ਤੋਂ ਰਾਸ਼ੀ ਆਈ ਹੈ, ਉਹਦੇ 'ਚ ਬਹੁਤ ਵੱਡਾ ਘਪਲਾ ਹੋਇਆ, ਗਰੀਬਾਂ ਦੇ ਨਾਂ ਤੇ, ਕੱਚੇ ਮਕਾਨਾਂ ਦੇ ਨਾਂ ਤੇ ਘਪਲਾ ਹੋਇਆ, ਹੋਰ ਵੀ ਸਾਰੇ ਵੱਡੇ ਘੁਟਾਲੇ ਸੀ ਜਿਹੜੇ ਸਾਰਿਆਂ ਦੇ ਅਸੀਂ ਸਬੂਤ ਰਿਕਾਰਡ ਸਬੂਤ ਪੇਸ਼ ਕਰਕੇ ਆਏ ਹਾਂ ਤੇ ਸਾਨੂੰ ਬਹੁਤ ਜਲਦ ਆਸ ਹੈ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋ ਕੇ ਇਸ ਘੁਟਾਲੇ ਨੂੰ ਨੰਗਾ ਕੀਤਾ ਜਾਵੇਗਾ ਤੇ ਜਿਹੜਾ ਪੈਸਾ ਸਰਕਾਰ ਦੇ ਖਾਤੇ 'ਚ ਆਊਗਾ ਉਹ ਲੋਕਾਂ ਵਾਸਤੇ, ਗਰੀਬਾਂ ਵਾਸਤੇ ਵਰਤਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।